ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਣੀ ਸਮਾਹੀ ਦੀ ਢਾਲ ਪਹੁੰਚੀ ਆ ਅਠਾਈ ਗਿਆਰਾਂ ਦੋ ਹਜ਼ਾਰ ਚੌਵੀ ਤੋਂ ਇਹ ਢਾਲ ਸ਼ੁਰੂ ਕੀਤੀ ਹੈ ਨਗਰ ਧੀਰੋ ਮਾਜਰਾ ਦੀ, ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਧੀਰੋ ਮਾਜਰਾ। ਛੇ ਮਹੀਨਿਆਂ ਬਾਅਦ ਹਾੜੀ ਸਾਉਣੀ ਢਾਲ ਇਕੱਠੀ ਕਰਦੇ ਆਪਾਂ। ਸੌ ਰੁਪਈਆ ਵੀਘਾ ਅਤੇ ਪੰਜ ਸੌ ਰੁਪਈਆ ਘਰ। ਇਹ ਜਿਨ੍ਹਾਂ ਦੀ ਸੇਵਾ ਪਹੁੰਚੀ ਆ, ਸਰਦਾਰ ਦੀਦਾਰ ਸਿੰਘ ਜੀ ਬੋਵੀ ਬਾਬਰਪੁਰ ਵਾਲੇ, ਕੈਸ਼ੀਅਰ ਗੁਰਦੁਆਰਾ ਸਾਹਿਬ, ਇਕੱਤੀ ਸੌ ਰੁਪਈਆ। ਸਰਦਾਰ ਰਣਜੋਤ ਸਿੰਘ ਜੀ ਸਨ ਆਫ ਸਰਦਾਰ ਭਾਗ ਸਿੰਘ ਜੀ, ਇਹਨਾਂ ਪਰਿਵਾਰ ਵੱਲੋਂ ਇਕਤਾਲੀ ਸੌ ਰੁਪਈਆ। ਸਰਦਾਰ ਬੇਅੰਤ ਸਿੰਘ ਜੀ ਕਿਸਾਨ ਯੂਨੀਅਨ ਪ੍ਰਧਾਨ, ਇੱਕੀ ਸੌ ਰੁਪਈਆ। ਸਰਦਾਰ ਰਾਜਵੀਰ ਸਿੰਘ ਜੀ ਪ੍ਰਧਾਨ ਗੁਰਦੁਆਰਾ ਸਾਹਿਬ ਸਨ ਆਫ ਸਰਦਾਰ ਦੀਦਾਰ ਸਿੰਘ ਜੀ ਕਨਗੋ, ਇਕੱਤੀ ਸੌ ਰੁਪਈਆ। ਸਰਦਾਰ ਸਿਕੰਦਰ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਹਰਪਾਲ ਸਿੰਘ ਜੀ ਗਿਆਰਾਂ ਸੌ ਰੁਪਈਆ। ਸਰਦਾਰ ਇਮਾਨ ਸਿੰਘ ਜੀ ਇੱਕ ਹਜ਼ਾਰ ਰੁਪਈਆ। ਹਰਨੂਰ ਕੌਰ ਇੱਕ ਹਜ਼ਾਰ ਗਿਆਰਾਂ ਸੌ ਰੁਪਈਆ। ਹਰਨੂਰ ਕੌਰ ਸੁਪੁੱਤਰੀ ਸਰਦਾਰ ਗੁਰਜੋਤ ਸਿੰਘ ਜੀ ਗਿਆਰਾਂ ਸੌ ਰੁਪਈਆ। ਸਰਦਾਰ ਹਰਨੇਕ ਸਿੰਘ ਜੀ ਇਕਤਾਲੀ ਸੌ ਰੁਪਈਆ। ਸਰਦਾਰ ਜਸਵੀਰ ਸਿੰਘ ਜੀ ਗਿਆਰਾਂ ਸੌ ਰੁਪਈਆ। ਸਰਦਾਰ ਕਮਿੱਕਰ ਸਿੰਘ ਜੀ ਖੂਹ ਵਾਲੇ ਇੱਕੀ ਸੌ ਰੁਪਈਆ। ਸਰਦਾਰ ਗੁਰਪ੍ਰੀਤ ਸਿੰਘ ਜੀ ਖੂਹ ਵਾਲੇ ਪੱਚੀ ਸੌ ਰੁਪਈਆ। ਸਰਦਾਰ ਕਰਮਜੀਤ ਸਿੰਘ ਜੀ ਫੱਕਰ ਸੱਤ ਹਜ਼ਾਰ ਰੁਪਈਆ। ਸਰਦਾਰ ਰਣਧੀਰ ਸਿੰਘ ਜੀ ਤਿੰਨ ਹਜ਼ਾਰ ਰੁਪਈਆ। ਸਰਦਾਰ ਅਮਨਿੰਦਰ ਸਿੰਘ ਪੰਜ ਸੌ ਰੁਪਈਆ। ਸਰਦਾਰ ਦਲਵੀਰ ਸਿੰਘ ਗਿਆਰਾਂ ਸੌ ਰੁਪਈਆ। ਸਰਦਾਰ ਮੁਖਤਿਆਰ ਸਿੰਘ ਪੰਜ ਸੌ ਰੁਪਈਆ। ਸਰਦਾਰ ਸੋਨੂ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਮੇਘ ਸਿੰਘ ਜੀ ਮਿਸਤਰੀ ਪੰਜ ਸੌ ਰੁਪਈਆ। ਸਰਦਾਰ ਪਾਲਵਿੰਦਰ ਸਿੰਘ ਜੀ ਪੰਜ ਸੌ ਰੁਪਈਆ। ਕਾਕਾ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਜਸਮੇਲ ਸਿੰਘ ਜੀ ਮੇਲੀ ਪੰਤਾਲੀ ਸੌ ਰੁਪਈਆ। ਸਰਦਾਰ ਦਲਜੀਤ ਸਿੰਘ ਜੀ ਇੱਕ ਹਜ਼ਾਰ ਰੁਪਈਆ। ਸਰਦਾਰ ਮਨਜੀਤ ਸਿੰਘ ਜੀ ਸਨ of Charanjit Singh ji ਪੰਜ ਸੌ ਰੁਪਈਆ। ਸਰਦਾਰ ਜਗਵਿੰਦਰ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਰਜਿੰਦਰ ਸਿੰਘ ਜੀ ਸਨ of Mewa Singh ji ਪੰਜ ਹਜ਼ਾਰ ਰੁਪਈਆ। ਸਰਦਾਰ ਬੰਤ ਸਿੰਘ ਜੀ ਪੰਜ ਸੌ ਰੁਪਈਆ। ਗੁਰਦੇਵ ਸਿੰਘ ਸੌ ਰੁਪਈਆ। ਬਬਲੀ ਸਿੰਘ ਦੋ ਸੌ ਰੁਪਈਆ। ਸਰਦਾਰ ਬੰਤ ਸਿੰਘ ਜੀ ਗਿਆਰਾਂ ਸੌ ਰੁਪਈਆ। ਸਰਦਾਰ ਮਨ ਕੋਮਲ ਸਿੰਘ ਜੀ ਕੈਨੇਡਾ ਸਨ of Sardar Sukhwinder Singh ji master ਇਕਤਾਲੀ ਸੌ ਰੁਪਈਆ। ਸਰਦਾਰ ਅਵਤਾਰ ਸਿੰਘ ਜੀ ਕੈਨੇਡਾ ਸਤਾਈ ਸੌ ਰੁਪਈਆ। ਸਰਦਾਰ ਇੰਦਰਜੀਤ ਸਿੰਘ ਜੀ ਕਮੇਟੀ ਮੈਂਬਰ ਗੁਰਦੁਆਰਾ ਸਾਹਿਬ ਪੰਜ ਸੌ ਰੁਪਈਆ। ਸਰਦਾਰ ਰਾਮ ਸਿੰਘ ਜੀ ਰਾਮੂ ਪੰਜ ਸੌ ਰੁਪਈਆ। ਸਰਦਾਰ ਜਗਦੀਸ਼ ਸਿੰਘ ਜੀ ਇਕਤਾਲੀ ਸੌ ਰੁਪਈਆ। ਸਰਦਾਰ ਮਨਜੀਤ ਸਿੰਘ ਜੀ ਨੰਬਰਦਾਰ ਗਿਆਰਾਂ ਸੌ ਰੁਪਈਆ। ਸਰਦਾਰ ਕੁਲਦੀਪ ਸਿੰਘ ਜੀ ਮਾਸਟਰ ਪੈਂਤੀ ਸੌ ਰੁਪਈਆ। ਸਰਦਾਰ ਹਰਸਿਮਰਜੀਤ ਸਿੰਘ ਸਰਦਾਰ ਹਰਸਿਮਰਤ ਸਿੰਘ ਪੰਜ ਸੌ ਰੁਪਈਆ। ਸਰਦਾਰ ਕੁਲਦੀਪ ਸਿੰਘ ਜੀ ਬਾਬਰਪੁਰ ਵਾਲੇ ਗਿਆਰਾਂ ਸੌ ਰੁਪਈਆ। ਸਰਦਾਰ ਸਵਰਨਜੀਤ ਸਿੰਘ ਜੀ ਪੰਜ ਸੌ ਰੁਪਈਆ।
ਸਰਦਾਰ ਆਕਾਸ਼ਦੀਪ ਸਿੰਘ ਲੰਬਰਦਾਰ ਬਿਆਲੀ ਸੌ ਰੁਪਈਆ। ਸਰਦਾਰ ਜਗਦੀਪ ਸਿੰਘ ਨੰਬਰਦਾਰ ਪੰਜ ਸੌ ਰੁਪਈਆ। ਸਰਦਾਰ ਕੁਲਵੰਤ ਸਿੰਘ ਸਰਦਾਰ ਕੁਲਵੰਤ ਸਿੰਘ ਚਾਰ ਹਜ਼ਾਰ ਰੁਪਈਆ। ਬਾਬਾ ਹਰਦੇਵ ਸਿੰਘ ਜੀ ਮੁਨੀਮ ਇਕਵੰਜਾ ਸੌ ਰੁਪਈਆ। ਸਰਦਾਰ ਜਗਜੀਤ ਸਿੰਘ ਜੀ ਸਾਬਕਾ ਸਰਪੰਚ ਪੰਜ ਹਜ਼ਾਰ ਰੁਪਈਆ। ਛੋਟਾ ਸਿੰਘ ਸੌ ਰੁਪਈਆ। ਸਵਰਨ ਕੌਰ ਪੰਜ ਸੌ ਰੁਪਈਆ। ਰੋਬਨਜੀਤ ਸਿੰਘ ਪੰਜ ਸੌ ਰੁਪਈਆ। ਮਲਕੀਤ ਸਿੰਘ ਸੌ ਰੁਪਈਆ। ਮੱਘਰ ਸਿੰਘ ਪੰਜ ਸੌ ਰੁਪਈਆ। ਹਰਮੇਸ਼ ਸਿੰਘ ਸੌ ਰੁਪਈਆ। ਬਿੱਕਰ ਸਿੰਘ ਬਿੱਕਰ ਸਿੰਘ ਪੰਜ ਸੌ ਰੁਪਈਆ। ਜੱਜ ਸਿੰਘ ਪੰਜ ਸੌ ਰੁਪਈਆ। ਕੁਲਦੀਪ ਸਿੰਘ ਬਰਕ ਸਾਹਿਬ ਵਾਲੇ ਪੰਜ ਸੌ ਰੁਪਈਆ। ਪ੍ਰਭਲੀਨ ਕੌਰ, ਛੋਟੀ ਜਿਹੀ ਬੱਚੀ, ਸੁਪੁੱਤਰੀ ਸਰਦਾਰ ਬਿਕਰਮਜੀਤ ਸਿੰਘ ਜੀ ਪੰਜ ਸੌ ਰੁਪਈਆ। ਨਿਰਮਲ ਸਿੰਘ ਜੀ ਪੰਜ ਸੌ ਰੁਪਈਆ। ਹਨੀ ਮੈਡੀਕਲ ਸਟੋਰ ਪੰਜ ਸੌ ਰੁਪਈਆ। ਹਰਦੀਪ ਸਿੰਘ ਜੀ ਠੇਕੇਦਾਰ ਪੰਜ ਸੌ ਰੁਪਈਆ। ਗੁਰਸੇਵਕ ਸਿੰਘ ਪੰਜ ਸੌ ਰੁਪਈਆ। ਗੁਪਤ ਦਾਨ ਪੰਜ ਸੌ ਰੁਪਈਆ। ਗੁਪਤ ਦਾਨ ਪੰਜ ਸੌ ਰੁਪਈਆ। ਪਾਲ ਸਿੰਘ ਜੀ, ਸਰਦਾਰ ਪਾਲ ਸਿੰਘ ਜੀ ਇਕੱਤੀ ਸੌ ਰੁਪਈਆ। ਜਗਮੀਤ ਸਿੰਘ, ਸਰਦਾਰ ਪ੍ਰਿਤਪਾਲ ਸਿੰਘ ਇੱਕ ਹਜ਼ਾਰ ਰੁਪਈਆ। ਸਰਦਾਰ ਪ੍ਰਿਤਪਾਲ ਸਿੰਘ ਇੱਕ ਹਜ਼ਾਰ ਰੁਪਈਆ। ਸਰਦਾਰ ਸਮਸ਼ੇਰ ਸਿੰਘ ਪੰਜ ਸੌ ਰੁਪਈਆ। ਗੋਪੀ ਨੰਬਰਦਾਰ, ਸਰਦਾਰ ਗੁਰਪ੍ਰੀਤ ਸਿੰਘ ਜੀ ਸੁਖੂ ਗਿਆਰਾਂ ਸੌ ਰੁਪਈਆ। ਸਰਦਾਰ ਸੁਖਪਾਲ ਸਿੰਘ ਜੀ ਮਿਸਤਰੀ ਦੋ ਸੌ ਰੁਪਈਆ। ਸਰਦਾਰ ਗੁਰਦੀਪ ਸਿੰਘ ਜੀ ਪੱਚੀ ਸੌ ਰੁਪਈਆ। ਸਰਦਾਰ ਜਗਰੂਪ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਕੁਲਦੀਪ ਸਿੰਘ ਜੀ ਪੱਚੀ ਸੌ ਰੁਪਈਆ।
ਸਰਦਾਰ ਸੰਤ ਸਿੰਘ ਜੀ ਮਾਸਟਰ ਇਕੱਤੀ ਸੌ ਰੁਪਈਆ। ਸਰਦਾਰ ਹਰਬੰਸ ਸਿੰਘ ਜੀ ਬਸੂ ਪੰਜ ਸੌ ਰੁਪਈਆ। ਸਰਦਾਰ ਹਰਦੀਪ ਸਿੰਘ ਜੀ ਸਨ of Darshan Singh ji ਪੰਜ ਸੌ ਰੁਪਈਆ। ਸਰਦਾਰ ਬਿੱਲੂ ਸਿੰਘ ਜੀ ਪੰਜ ਸੌ ਰੁਪਈਆ। ਇੰਦਰਜੀਤ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਮੇਵਾ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਬਲਕਾਰਨ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਹਰਬੰਸ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਨਿਰਮਲ ਸਿੰਘ ਜੀ ਸਰਪੰਚ ਪੰਜ ਸੌ ਰੁਪਈਆ। ਸਰਦਾਰ ਪ੍ਰਵਿੰਦਰ ਸਿੰਘ ਦੋ ਸੌ ਰੁਪਈਆ। ਗੁਪਤ ਦਾਨ ਪੰਜਾਹ ਰੁਪਈਏ। ਸਰਦਾਰ ਬਿੰਦਰ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਮੰਗਲ ਸਿੰਘ ਜੀ ਸਨ of Jagtar Singh ji ਪੰਜ ਸੌ ਰੁਪਈਆ। ਸਰਦਾਰ ਲਾਲ ਸਿੰਘ ਜੀ ਮਿਸਤਰੀ ਪੰਜ ਸੌ ਰੁਪਈਆ। ਸਰਦਾਰ ਲਾਲਾ ਸਿੰਘ ਜੀ ਇੱਕੀ ਸੌ ਰੁਪਈਆ। ਸਰਦਾਰ ਤਰਸੇਮ ਸਿੰਘ ਜੀ ਪੰਜ ਸੌ ਰੁਪਈਆ। ਸਰਦਾਰ ਸੁਰਜੀਤ ਸਿੰਘ ਜੀ ਸੱਤ ਸੌ ਰੁਪਈਆ। ਸਰਦਾਰ ਪ੍ਰੇਮ ਸਿੰਘ ਜੀ ਦੋ ਸੌ ਰੁਪਈਆ। ਸਰਦਾਰ ਜੀਤ ਸਿੰਘ ਇਕਵੰਜਾ ਸੌ ਰੁਪਈਆ। ਸਰਦਾਰ ਜੀਤ ਸਿੰਘ ਜੀ ਦੁਕਾਨਦਾਰ ਇਕਵੰਜਾ ਸੌ ਰੁਪਈਆ। ਗੁਪਤ ਦਾਨ ਪੰਜਾਹ ਰੁਪਈਏ। ਸਰਦਾਰ ਗੁਰਮੇਲ ਸਿੰਘ ਜੀ ਦੋ ਸੌ ਰੁਪਈਆ। ਸਰਦਾਰ ਜਗਤਾਰ ਸਿੰਘ ਜੀ ਫੌਜੀ ਪੰਜ ਸੌ, ਸਰਦਾਰ ਜਗਤਾਰ ਸਿੰਘ ਜੀ ਫੌਜੀ ਗਿਆਰਾਂ ਸੌ ਰੁਪਈਆ। ਸਰਦਾਰ ਅਰਸ਼ਦੀਪ ਸਿੰਘ ਪੰਜ ਸੌ ਰੁਪਈਆ। ਚਰਨਜੀਤ ਸਿੰਘ ਜੀ ਦੁਕਾਨਦਾਰ ਪੰਜ ਸੌ ਰੁਪਈਆ। ਸਰਦਾਰ ਦਿਵੰਦਰ ਸਿੰਘ ਜੀ ਪੱਪੂ ਪੰਜ ਸੌ ਰੁਪਈਆ। ਸਰਦਾਰ ਗੁਰਮੇਲ ਸਿੰਘ ਜੀ ਮਿਸਤਰੀ ਪੰਜ ਸੌ ਰੁਪਈਆ। ਸਰਦਾਰ ਕੁਲਦੀਪ ਸਿੰਘ ਜੀ ਮਿਸਤਰੀ ਪੰਜ ਸੌ ਰੁਪਈਆ। ਬਰਿੰਦਰ ਕੁਮਾਰ ਪੰਜ ਸੌ ਰੁਪਈਆ।
ਸਰਦਾਰ ਅਮਰਜੀਤ ਸਿੰਘ ਜੀ ਪੰਚ ਪੰਜ ਸੌ ਰੁਪਈਆ, ਸੋਹਣ ਸਿੰਘ ਸੌ ਰੁਪਈਆ, ਪਵਨਾ ਸਿੰਘ ਦੋ ਸੌ ਰੁਪਈਆ, ਘੋਲਾ ਸਿੰਘ ਪੰਜ ਸੌ ਰੁਪਈਆ, ਸੁਧਾ ਸਿੰਘ ਪੰਜਾਹ ਰੁਪਈਏ, ਸਰਦਾਰ ਭਗਵੰਤ ਸਿੰਘ ਜੀ ਮਾਸਟਰ ਗਿਆਰਾਂ ਸੌ ਰੁਪਈਆ, ਸਰਦਾਰ ਬਲਜੀਤ ਸਿੰਘ ਜੀ ਸਰਪੰਚ ਇੱਕੀ ਸੌ ਰੁਪਈਆ, ਸਰਦਾਰ ਗੁਰਨਾਮ ਸਿੰਘ ਜੀ ਪੰਜ ਸੌ ਰੁਪਈਆ, ਚੰਦਰ ਭਾਨ ਪੰਜ ਸੌ ਰੁਪਈਆ, ਸਰਦਾਰ ਕ੍ਰਿਸ਼ਨ ਸਿੰਘ ਪੰਜ ਸੌ ਰੁਪਈਆ, ਸਰਦਾਰ ਹਰਵੰਸ ਸਿੰਘ ਪੰਜ ਸੌ ਰੁਪਈਆ, ਅਵਤਾਰ ਸਿੰਘ ਦੋ ਸੌ ਰੁਪਈਆ, ਸਰਦਾਰ ਧਰਮਿੰਦਰ ਸਿੰਘ ਸੌ ਰੁਪਈਆ, ਸਰਦਾਰ ਅਵਤਾਰ ਸਿੰਘ ਜੀ ਪੰਜ ਸੌ ਰੁਪਈਆ, ਸਰਦਾਰ ਹਰਵੰਸ ਸਿੰਘ ਜੀ ਪੰਜ ਸੌ ਰੁਪਈਆ, ਸਰਦਾਰ ਅਵਤਾਰ ਸਿੰਘ ਜੀ ਦੋ ਸੌ ਰੁਪਈਆ, ਮਨੀ ਪਿਆਰਾ ਲਾਲ ਪੰਜ ਸੌ ਰੁਪਈਆ, ਕਿਰਪਾਲ ਸਿੰਘ ਦੋ ਸੌ ਰੁਪਈਆ, ਮਹਿਮਾ ਸਿੰਘ ਮਹਿਮਾ ਸਿੰਘ ਗਿਆਰਾਂ ਸੌ ਰੁਪਈਆ, ਸਰਦਾਰ ਨਾਹਰ ਸਿੰਘ ਜੀ ਨੰਬਰਦਾਰ ਪੰਜ ਸੌ ਰੁਪਈਆ, ਸਰਦਾਰ ਸੱਜੂ ਰਾਮ ਜੀ ਬਿਜਲੀ ਵਾਲੇ ਪੰਜ ਸੌ ਰੁਪਈਆ, ਸਰਦਾਰ ਲਾਲ ਸਿੰਘ ਜੀ ਪੰਜ ਸੌ ਰੁਪਈਆ, ਸਰਦਾਰ ਸੇਵਾ ਸਿੰਘ ਜੀ ਪ੍ਰਧਾਨ ਪੰਜ ਹਜ਼ਾਰ ਰੁਪਈਆ, ਸਰਦਾਰ ਜਰਨੈਲ ਸਿੰਘ ਜੀ ਗਿਆਰਾਂ ਸੌ ਰੁਪਈਆ, ਸਰਦਾਰ ਮੇਜਰ ਸਿੰਘ ਜੀ ਸਤਾਰਾਂ ਸੌ ਰੁਪਈਆ, ਗੁਪਤ ਦਾਨ ਚਾਲੀ ਹਜ਼ਾਰ ਰੁਪਈਆ, ਗੁਪਤ ਦਾਨ ਪੰਜਾਹ ਹਜ਼ਾਰ ਰੁਪਈਆ। ਸੋ ਇਹ ਭਾਈ ਸੰਗਤਾਂ ਵੱਲੋਂ ਸਮਾਹੀ ਦੀ ਢਾਲ ਪਹੁੰਚੀ ਆ, ਜਿਨ੍ਹਾਂ ਨੇ ਹਜੇ ਤੱਕ ਆਪਣੀ ਮਾਇਆ ਨਹੀਂ ਪਹੁੰਚਾਈ। ਅੱਜ ਨਗਰ ਦੇ ਦਰਸ਼ਨ ਕਰਾਂਗੇ। ਹਜੇ ਬਹੁਤ ਘਰਾਂ ਦੀ ਮਾਇਆ ਰਹਿੰਦੀ ਆ, ਆਪੋ ਆਪਣੀ ਮਾਇਆ ਤਿਆਰ ਕਰੋ। ਆਪਾਂ ਗੁਰੂ ਘਰ ਦੀ ਗੁਰੂ ਜੀ ਦੇ ਹੁਕਮ ਦੇ ਨਾਲ ਸੇਵਾ ਸ਼ੁਰੂ ਕਰੀਏ। ਆਪੋ ਆਪਣੀ ਮਾਇਆ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰੋ। ਫਿਰ ਮੈਂ ਬੇਨਤੀ ਕਰਾਂਗਾ, ਜਿਨ੍ਹਾਂ ਦੀ ਮਾਇਆ ਰਹਿੰਦੀ ਆ ਉਹ ਆਪੋ ਆਪਣੀ ਮਾਇਆ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰੋ। ਸੋ ਇਹ ਜਿਹੜੀ ਮੈਂ ਮਾਇਆ ਬੋਲੀ ਆ, ਇਹ ਸਾਰੀ ਨੈੱਟ ਤੇ ਚੜ੍ਹ ਜਾਣੀ ਆ, ਕਿਉਂਕਿ ਕਈਆਂ ਨੂੰ ਐ ਹੁੰਦਾ ਆਵਾਜ਼ ਨਹੀਂ ਸੁਣਦੇ, ਅਗਲਾ ਕਹਿੰਦਾ ਅਸੀਂ ਮਾਇਆ ਦਿੱਤੀ ਆ ਪਰ ਸਾਡੀ ਮਾਇਆ ਬੋਲੀ ਨਹੀਂ ਹੈ। ਉਹ ਆਪਣਾ ਨੈੱਟ ਦੇ ਉੱਤੇ ਸੰਤ ਰੇਨ T V ਚੈਨਲ ਦੇ ਉੱਤੇ ਇਹ ਚੜ੍ਹ ਜਾਣੀ ਆ ਤੇ ਤੁਸੀਂ ਆਪੋ ਆਪਣੀ ਮਾਇਆ ਜਦੋਂ ਮਰਜ਼ੀ ਦੇਖ ਸਕਦੇ ਹੋ, ਸੁਣ ਸਕਦੇ ਹੋ। ਸੋ ਆਪਣਾ ਗੁਰਦੁਆਰਾ ਸਾਹਿਬ ਦਾ ਗਰੁੱਪ ਬਣਿਆ ਹੋਇਆ, ਗੁਰਦੁਆਰਾ ਕਲਗੀਧਰ ਸਾਹਿਬ, ਇਹ ਆਪਣਾ ਗੁਰਦੁਆਰਾ ਸਾਹਿਬ ਦਾ ਗਰੁੱਪ ਬਣਿਆ ਹੋਇਆ। ਆਪੋ ਆਪਣੇ ਗਰੁੱਪ ਦੇ ਵਿੱਚ ਸ਼ਾਮਲ ਹੋਣ ਦੇ ਲਈ ਨਾਮ ਲਿਖਾਓ ਭਾਈ। ਜੋ ਆਪਣਾ ਗੁਰਦੁਆਰਾ ਕਲਗੀਧਰ ਸਾਹਿਬ ਦਾ ਗਰੁੱਪ ਬਣਿਆ ਹੋਇਆ WhatsApp ਤੇ, ਉਹਦੇ ਵਿੱਚ ਆਪੋ ਆਪਣੇ ਨਾਮ ਦਰਜ ਕਰਵਾਓ। ਜੋ ਵੀ ਗੁਰੂ ਘਰ ਦੀ ਢਾਲ ਬਾਰੇ ਜਾਂ ਕੋਈ ਅਖੰਡ ਪਾਠ ਸਾਹਿਬ ਤੇ ਲੰਗਰਾਂ ਬਾਰੇ ਜਾਂ ਕੋਈ ਹੋਰ ਅਨਾਉਂਸਮੈਂਟਾਂ ਹੁੰਦੀਆਂ ਨੇ, ਉਹ ਫਿਰ ਗਰੁੱਪ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹ ਤੁਸੀਂ ਜਦੋਂ ਮਰਜ਼ੀ ਸੁਣ ਸਕਦੇ ਹੋ। ਇਸ ਕਰਕੇ ਸਾਰਾ ਨਗਰ ਆਪੋ ਆਪਣੇ WhatsApp number ਦਾਸ ਨੂੰ ਲਿਖਾਓ ਤੇ ਗਰੁੱਪ ਦੇ ਵਿੱਚ ਆਪਾਂ ਸ਼ਾਮਲ ਹੋਈਏ। ਫਿਰ ਅਨਾਉਂਸਮੈਂਟ ਦਾ ਵੀ, ਢਾਲ ਦਾ ਵੀ, ਕੋਈ ਵੀ ਗੱਲਬਾਤ ਹੁੰਦੀ ਆ ਉਹ ਗੁਰੂ ਘਰ ਦੀ ਉਹਦੇ ਵਿੱਚ ਪਾਈ ਜਾਂਦੀ ਹੈ। ਸੋ ਮੇਰਾ ਨੰਬਰ ਤਕਰੀਬਨ ਸਾਰਿਆਂ ਕੋਲ ਹੀ ਹੈ, ਲਿਖਿਆ ਵੀ ਹੋਇਆ ਤੇ ਨੋਟ ਵੀ ਕਰ ਲਓ ਮੇਰਾ ਨੰਬਰ। ਮੇਰਾ ਫੋਨ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਪੰਜ ਨੌ ਅੱਠ ਸੌ ਇੱਕ। ਦੁਬਾਰਾ ਫੇਰ ਚੁਰਾਨਵੇਂ ਛੇ ਸੌ ਤਰਤਾਲੀ ਉਨਾਹਠ ਅੱਠ ਸੌ ਇੱਕ ਇਹ ਨੰਬਰ ਤੇ ਮੈਨੂੰ ਫੋਨ ਕਰਕੇ ਆਪਣਾ WhatsApp number group ਦੇ ਵਿੱਚ ਐਡ ਕਰਵਾ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ ਮਾਇਆ ਪਹੁੰਚ ਗਈ ਆ, ਉਹਨਾਂ ਉਹਨਾਂ ਸੰਗਤਾਂ ਦਾ ਬਹੁਤ ਬਹੁਤ ਚਰਨਾਂ ਦੇ ਉੱਤੇ ਸੀਸ ਰੱਖ ਕੇ ਧੰਨਵਾਦ ਹੈ। ਤੇ ਜਿਨ੍ਹਾਂ ਦੀ ਮਾਇਆ ਨਹੀਂ ਪਹੁੰਚੀ ਆ, ਉਹ ਵੀ ਆਪਣਾ ਕਿਰਪਾ ਕਰੋ। ਇੱਕ ਦਿਨ ਫਿਰ ਆਪਾਂ ਜਦੋਂ ਸਾਰੀ ਢਾਲ ਪਹੁੰਚ ਗਈ, ਲਾਈਵ ਢਾਲ ਬੋਲਾਂਗੇ ਤੇ ਇਹ ਵੀ ਆਪਣਾ WhatsApp ਤੇ ਚੜ੍ਹ ਜਾਣੀ ਜਿਹੜੀ ਅੱਜ ਬੋਲੀ ਆ। ਤੇ ਜਿਨ੍ਹਾਂ ਦੀ ਰਹਿੰਦੀ ਆ, ਉਹ ਆਪੋ ਆਪਣੀ ਢਾਲ ਭਾਈ ਗੁਰਦੁਆਰਾ ਸਾਹਿਬ ਪਹੁੰਚਾਉਣ ਦੀ ਕਿਰਪਾਲਤਾ ਕਰੋ। ਤੇ ਬਾਕੀ ਸ਼ਾਮ ਨੂੰ ਸਾਰੇ ਨਗਰਾਂ ਦੇ ਵਿੱਚ ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਆ ਰਹੇ ਆ, ਕੋਈ ਵੀ ਬਹਾਨਾ ਨਹੀਂ ਸੁਣਿਆ ਜਾਣਾ। ਤੇ ਆਪੋ ਆਪਣੀ ਢਾਲ ਤਿਆਰ ਰੱਖਿਓ, ਕਿਉਂਕਿ ਦੇਖੋ ਨਾ ਤਾਂ ਮੈਨੂੰ ਮਾਇਆ ਦੀ ਲੋੜ ਆ, ਨਾ ਕਮੇਟੀ ਵਾਲਿਆਂ ਨੂੰ। ਇਹ ਆ ਗੁਰੂ ਘਰ ਦੀ ਢਾਲ, ਤੁਹਾਡੀ ਦਿੱਤੀ ਹੋਈ ਸੰਗਤਾਂ ਦੀ ਪੰਜੀ ਪੰਜੀ, ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਹੋ ਕਿੱਥੇ ਲੱਗੀ ਹੈ, ਕੀ ਗੱਲਬਾਤ ਆ, ਸਾਰੀ ਅਸੀਂ ਤੁਹਾਨੂੰ ਹਿਸਾਬ ਦੇਣ ਦੇ ਹੱਕਦਾਰ ਆ। ਇਸ ਕਰਕੇ ਆਪੋ ਆਪਣੀ ਮਾਇਆ ਭਾਈ ਜਿਨ੍ਹਾਂ ਦੀ ਨਹੀਂ ਪਹੁੰਚੀ ਆ ਤੇ ਉਹ ਜ਼ਰੂਰ ਕਿਰਪਾ ਕਰਿਓ। ਤੇ ਸ਼ਾਮ ਨੂੰ ਵੀ ਅਸੀਂ ਦਰਸ਼ਨ ਕਰਨ ਆਵਾਂਗੇ। ਤਕਰੀਬਨ ਸਾਰਿਆਂ ਦੇ ਨਾਮ ਲਿਖੇ ਹੋਏ ਨੇ, ਜਿਨ੍ਹਾਂ ਦੀ ਆ ਗਈ ਹੈ ਤੇ ਜਿਨ੍ਹਾਂ ਦੀ ਨਹੀਂ ਵੀ ਆਈ, ਤੋ ਇਹ ਜ਼ਰੂਰ ਕਿਰਪਾ ਕਰਿਓ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।